ਇਹ 9500 ਦਾ ਡੈਮੋ ਲਾ ਲਓ ਜਾਂ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਚੱਲਦਾ ਵੇਖ ਲਓ। ਸੁਪਰ ਸੀਡਰ ਤੇ ਪਰਫਾਰਮੈਂਸ ਦਿਖਾਉਣ ਲੱਗੇ ਕੰਪਨੀ ਵਾਲੇ ਅੱਜ ਇਹਦੀ। ਬਾਕੀ ਪੂਰੀ ਵੀਡੀਓ YouTube ਤੇ ਜਾ ਕੇ ਜ਼ਰੂਰ ਦੇਖਿਓ। ਮੈਸੀ ਵਾਲੇ ਟਰੈਕਟਰ ਦੀ ਤੁਸੀਂ ਪਰਫਾਰਮੈਂਸ ਚੈੱਕ ਆਪ ਹੀ ਕਰ ਲਿਓ। ਬਾਕੀ ਦੇਖਦੇ ਹਾਂ ਅੱਗੇ ਇਹਦੀ ਵੀਡੀਓ। ਇਹ ਚਲਾਤਾ ਮੈਸੀ 9500 4 ਵੀਲ ਡਰਾਈਵ ਹੈ ਜੀ ਸੁਪਰ ਸੀਡਰ ਤੇ। ਬਹੁਤ ਕੰਪਨੀਆਂ ਡੈਮੋ ਲਾਉਂਦੀਆਂ, ਕੁਛ ਕਰਦੀਆਂ ਵੀ ਕੰਪਨੀਆਂ ਜਾ ਕੇ ਚਲਾਉਂਦੀਆਂ। ਇਹ ਦੇਖੋ, ਜ਼ਿਮੀਂਦਾਰ ਦੇ ਖੇਤ 'ਚ ਚੱਲੀ ਜਾਂਦਾ ਟਰੈਕਟਰ। ਆਪਾਂ ਡੈਮੋ ਮੰਨ ਲਓ ਕੰਪਨੀਆਂ ਨੇ ਤਾਂ ਵਧਾ ਚੜਾ ਕੇ ਆਪਦਾ ਕੁਝ ਵੀ ਕਰਨਾ ਹੁੰਦਾ। ਇਹ ਜ਼ਿਮੀਂਦਾਰ ਦੇ ਸਾਹਮਣੇ ਆ, ਕਰਚੇ ਦੇਖ ਲਓ ਪਰਾਲੀ ਦੇ, ਕੋਈ ਵਾਹਿਆ ਨਹੀਂ, ਕੋਈ ਤਵੀਆਂ ਨਹੀਂ ਮਾਰੀਆਂ, ਕੁਝ ਵੀ ਨਹੀਂ, ਤੇ ਆਪਣੇ ਸਾਹਮਣੇ ਆ ਟਰੈਕਟਰ। ਤੇ ਟਰੈਕਟਰ ਦੀ ਸਫਾਈ ਦੇਖੋ ਪਿੱਛੇ। ਤੇ ਕੋਈ ਆਏ ਨਹੀਂਗਾ ਵੀ ਟਰੈਕਟਰ ਚੱਲੀ ਜਾਂਦਾ ਤੇ ਡੰਡਾ ਤਾਂਹ ਚੱਕ ਲਿਆ, ਉਹ ਕਰ ਲਿਆ। ਬਾਕੀ ਐਤਕੀ ਬਹੁਤ ਜ਼ਿਆਦਾ ਬਿਜਾਈਆਂ ਹੋਈਆਂ ਸਿੱਧੀਆਂ ਹੀ। ਤੇ ਇਹ ਦੇਖੋ ਇਹਦੀ ਚਾਲ ਹੁਣ, ਸਾਹਮਣੇ ਮਿੱਟੀ ਚੈੱਕ ਕਰੋ ਤੇ ਕਰਚੇ ਦੇਖੋ ਸੁਪਰ ਸੀਡਰ ਤੋਂ ਵੀ ਉੱਚੇ ਆ। ਨਾਲੇ ਆ ਕੰਬਾਈਨ ਵਾਲੀ ਪਾਲ ਆ, ਪਰਾਲੀ ਸੁੱਕ ਗਈ ਹੁਣ। ਤੇ ਬਹੁਤ ਸੋਹਣੀ ਪਰਫਾਰਮੈਂਸ ਹੈ ਟਰੈਕਟਰ ਦੀ। 8 ਫੁੱਟਾ ਸੁਪਰ ਸੀਡਰ ਹੈ ਦਸ਼ਮੇਸ਼ ਦਾ। ਹਾਂਜੀ ਮਿੱਤਰੋ, ਆਪਾਂ ਮੈਸੀ ਦੀ ਪਾਈ ਸੀ ਸਮਾਰਟ ਦੀ ਇੱਕ ਦਿਨ ਵੀਡੀਓ 9500 ਦੀ, ਤੇ ਆਪਾਂ ਤੁਹਾਨੂੰ ਦੱਸਿਆ ਸੀ ਇਹਦਾ ਕਰਾਂਗੇ ਰਿਵਿਊ ਚੱਲਦੇ ਦਾ ਵੀ ਤੇ ਖੜੇ ਦਾ ਵੀ, ਤੇ ਏਜੰਸੀ ਵਾਲੇ ਓਨਰ ਤੋਂ ਤੇ ਇਹਨਾਂ ਤੋਂ ਵੀ ਆਪਾਂ ਪੁੱਛਾਂਗੇ ਇਹਦੇ 'ਚ ਕੀ ਫੀਚਰ ਐਕਸਟਰਾ ਦਿੱਤੇ ਆ ਦੂਜੀਆਂ ਕੰਪਨੀਆਂ ਨਾਲੋਂ ਤੇ ਕਿਉਂ ਆਪਾਂ ਨੂੰ ਇਹ ਟਰੈਕਟਰ ਲੈਣਾ ਚਾਹੀਦਾ। ਬਾਕੀ ਸਾਰੀ ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਆਪਾਂ ਚੱਲਦੇ ਦੀ ਵੀਡੀਓ ਵੀ ਲਾ ਦਾਂਗੇ ਵਿੱਚ। ਤੇ 4 ਵੀਲ ਟਰੈਕਟਰ ਹੈ ਇਹ 9500 ਸਮਾਰਟ ਸੀਰੀਜ਼ ਵਾਲਾ। ਤੇ ਬਾਕੀ ਆਪਾਂ ਕਰਦੇ ਆ ਗੱਲਬਾਤ ਇਹਨਾਂ ਨਾਲ। ਸੁਪਰ ਸੀਡਰ ਤੇ ਇਹਦੀ ਪਰਫਾਰਮੈਂਸ ਵੀ ਹੁਣੀ ਚੈੱਕ ਕੀਤੀ ਆ, ਬਾਕੀ ਵੀਡੀਓ ਪੂਰੀ ਲਾ ਦਾਂਗੇ ਵਿੱਚ। ਬਾਕੀ ਜੋ ਵੀ ਇਹ 'ਚ ਨਿੱਕੀਆਂ ਮੋਟੀਆਂ ਨਵੀਆਂ ਚੀਜ਼ਾਂ ਪਾਈਆਂ, ਜੋ ਕੁਝ ਵੀ ਚੱਲੀ ਜਾਂਦਾ ਇਹਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦੇਣਗੇ ਹੁਣ ਆਪਾਂ ਨੂੰ। ਹਾਂਜੀ ਮਿੱਤਰੋ, ਇਹ ਨੇ ਸੰਦੀਪ ਸਿੰਘ ਜੀ ਡੈਮੋਸਟ੍ਰੇਟਰ। ਇਹ ਜਿਵੇਂ ਏਰੀਆ ਜਿੱਥੇ ਡੈਮੋ ਵਾਸਤੇ ਟਰੈਕਟਰ ਵਾਸਤੇ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਆਪਾਂ ਨੂੰ ਇਹ ਟਰੈਕਟਰ ਬਾਰੇ ਜੋ ਵੀ ਨਿੱਕੀਆਂ ਮੋਟੀਆਂ ਜੋ ਵੀ ਇਹਦੇ 'ਚ ਚੀਜ਼ਾਂ ਲੱਗੀਆਂ ਹੋਈਆਂ, ਆਪਾਂ ਬਹੁਤ ਕੰਪਨੀਆਂ ਤੋਂ, ਡੀਲਰਾਂ ਤੋਂ ਦੇਖਦੇ ਰਹਿੰਦੇ ਆ ਸਿਸਟਮ ਵੀ ਕਿਹਨੂੰ ਕਿੰਨੀ ਕੁ ਨੌਲੇਜ ਆ। ਪਹਿਲਾਂ ਤਾਂ ਕੰਪਨੀ ਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਵੀ ਟਰੈਕਟਰ ਨੂੰ ਦੱਸਣ ਵੀ ਕੀ ਜ਼ਿਮੀਂਦਾਰ ਇਹ ਤੋਂ ਕਿਉਂ ਲਵੇ, ਇਹਦੇ ਵਿੱਚ ਕੀ ਫੀਚਰ ਅਸੀਂ ਐਡ ਕੀਤੇ ਆ। ਤੇ ਬਾਕੀ ਹੁਣ ਇਹ ਆਪਾਂ ਨੂੰ ਦੱਸਣਗੇ ਵੀ ਟਰੈਕਟਰ ਦੇ ਵਿੱਚ ਕੀ ਕੀ ਫੀਚਰ ਇਹਨਾਂ ਨੇ ਲਾਏ ਹੋਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦਿਓ ਆਪਣੇ ਟਰੈਕਟਰ ਬਾਰੇ ਜਾਣਕਾਰੀ।
ਹਾਂਜੀ, ਇਹ ਆਪਣਾ ਸਮਾਰਟ ਸੀਰੀਜ਼ ਦੇ ਵਿੱਚ ਆਪਣਾ ਟਰੈਕਟਰ ਆ ਰਿਹਾ ਜੀ, ਮੈਸੀ ਫਰਗੂਸਨ 9500 ਸਮਾਰਟ।
ਠੀਕ ਹੈ ਜੀ।
ਤਾਂ ਆਪਾਂ ਸ਼ੁਰੂ ਤੋਂ ਹੀ ਆ ਜਾਈਏ ਤਾਂ ਇਹਦੇ ਵਿੱਚ ਜੋ ਫਰੰਟ ਬੰਪਰ ਹੈ, ਉਹ ਕੰਪਨੀ ਫਿਟਡ ਆ ਜਾਂਦਾ ਜੀ, ਫੁੱਲੀ ਹੈਵੀ।
ਹਾਂਜੀ ਹਾਂਜੀ ਠੀਕ ਹੈ ਜੀ।
ਪਲੱਸ ਜੋ ਕੰਪਨੀ ਫਿਟਡ ਇਹਦੇ ਵਿੱਚ ਇਹ ਚਾਰ plate wait.
ਅੱਛਾ, weight ਵੀ ਨਾਲ ਹੀ ਕੰਪਨੀ ਦੇ ਰਹੀ ਹੈ ਵੀ ਆਪਾਂ ਬਾਹਰੋਂ ਐਕਸਟਰਾ ਕੁਝ ਨਹੀਂ ਲੈਣਾ ਗਾ,
ਹਾਂਜੀ, ਇਹ ਚਾਰ, ਹਾਂਜੀ, ਐਕਸਟਰਾ ਨਹੀਂ ਲੈਣਾ, ਇਹ ਚਾਰ ਪਲੇਟਸ ਆਪਾਂ ਨੂੰ ਕੰਪਨੀ ਫਿਟਡ ਹੀ ਮਿਲਦਾ ਹੈ।
ਕੰਪਨੀ ਫਿਟਡ ਹੀ ਮਿਲਦਾ ਹੈ।
ਹਾਂਜੀ, ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਜੋ ਇਹਦਾ ਬੋਨਟ ਹੈ, ਇਹ ਐਰੋਡਾਇਨਾਮਿਕ ਬੋਨਟ ਇਹਦਾ ਆ ਜਾਂਦਾ।
ਬੋਨਟ ਹੈ ਜੀ। ਹਾਂਜੀ ਹਾਂਜੀ,
ਇਹਦੀ ਮਤਲਬ ਕੁਆਲਿਟੀ ਆਪਾਂ ਨੂੰ ਬਹੁਤ ਵਧੀਆ ਮਿਲ ਜਾਂਦੀ ਹੈਗੀ ਹੈ।
ਠੀਕ ਹੈ ਜੀ।
ਰੰਗ ਇਹਦਾ ਕਲਰ ਹੈ ਉਹ ਨਹੀਂ ਜਲਦੀ ਖਰਾਬ ਹੁੰਦਾ, ਤਾਂ ਬੋਨਟ ਦੀ ਲਾਈਫ ਹੈ ਜੋ ਉਹ ਬਹੁਤ ਅੱਛੀ ਹੈ ਇਹਦੇ 'ਚ।
ਹਾਂਜੀ ਹਾਂਜੀ, ਠੀਕ ਹੈ ਜੀ,
ਫਿਰ ਉਸ ਤੋਂ ਬਾਅਦ ਗੱਲ ਕਰੀਏ ਇਹਦੇ ਵਿੱਚ ਜੋ ਲਾਈਟ ਹੈ, ਕੁਆਡ ਲਾਈਟ ਸਿਸਟਮ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦਾ ਹੈ। ਤਾਂ ਇੱਥੇ ਤੁਸੀਂ ਵਿਖਾਓਗੇ ਤਾਂ ਚਾਰ ਤਰ੍ਹਾਂ ਦੇ ਲੈਂਪ, ਦੋ ਲੈਂਪ ਇੱਧਰ ਹੈ, ਦੋ ਲੈਂਪ ਇੱਧਰ ਹੈ। ਇਹ ਵਾਲੇ ਲੈਂਪ ਹੈ ਜੋ ਮਤਲਬ ਸਿੱਧਾ ਦੂਰ ਤੱਕ ਰੋਸ਼ਨੀ ਹੈ ਜਿਹੜੀ ਉਹ ਆਪਾਂ ਨੂੰ ਮਿਲ ਜਾਂਦੀ ਹੈ। ਪਲੱਸ ਆਹ ਜੋ ਸਾਈਡ ਵਾਲੇ ਹੈ, ਜਿਵੇਂ ਆਪਾਂ ਰਾਤ ਨੂੰ ਜ਼ਮੀਨ ਵਾਹੀ ਜਾਂਦੇ ਹਾਂ ਤਾਂ ਸਾਈਡ ਤੇ ਆਪਾਂ ਹਲਾਂ ਬੰਨ੍ਹਦਾ ਕਿਸਾਨ ਭਰਾ, ਤਾਂ ਉਹਦੇ ਵਿੱਚ ਸਾਈਡ ਤੇ ਆਪਾਂ ਨੂੰ ਹਲਾਂ ਦੂਰ ਤੱਕ ਦੇਖਣ ਨੂੰ ਆਹ ਰੋਸ਼ਨੀ ਹੈ ਜਿਹੜੀ ਆਪਾਂ ਨੂੰ ਮਿਲ ਜਾਂਦੀ ਹੈ। ਤਾਂ ਹਨੇਰੇ ਦੇ ਵਿੱਚ ਇਹ ਕਿਸਾਨ ਨੂੰ ਆਸਾਨੀ ਹੁੰਦੀ ਹੈ ਆਹ ਲਾਈਟ ਦੇ ਨਾਲ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਜਿਵੇਂ ਹੁਣ ਇਹਦੀ ਆਪਾਂ ਇੰਜਣ ਦੀ ਗੱਲ ਕਰੀਏ ਤੇ ਲਾਈਟਾਂ ਬਾਰੇ ਤੁਸੀਂ ਦੱਸਤਾ, ਮਾੜਾ ਜਿਹਾ ਇਹਦਾ ਬੋਨਟ ਆਪਾਂ ਖੋਲ੍ਹਦੇ ਹਾਂ ਤੇ ਵਿੱਚੋਂ ਦੱਸੋ ਵੀ।
ਹਾਂਜੀ ਹਾਂਜੀ, ਵਨ ਟੱਚ ਇਹਦਾ ਜੋ ਬੋਨਟ ਹੈ, ਬੜੀ ਆਸਾਨੀ ਨਾਲ ਆਪਾਂ ਸਿੰਗਲ ਟੱਚ ਕੀਤਾ, ਹਾਂਜੀ, ਤਾਂ ਡਬਲ ਸਿਲੰਡਰ ਇਹਦੇ ਵਿੱਚ ਆ ਜਾਂਦੇ ਆ, ਤਾਂ ਬੜੀ ਆਸਾਨੀ ਨਾਲ ਆਪਾਂ ਇਹਨੂੰ ਜੋ ਬੋਨਟ ਹੈ ਇਹਦਾ ਖੋਲ ਸਕਦੇ ਹਾਂ।
ਠੀਕ ਹੈ ਜੀ, ਸਿਲੰਡਰ ਲੱਗੇ ਹੋਏ ਆ ਵਿੱਚ ਹੈ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਫਿਰ ਉਸ ਤੋਂ ਬਾਅਦ ਇਹਦੇ ਵਿੱਚ ਏਅਰ ਕਲੀਨਰ ਹੈ ਜੋ ਡਰਾਈ ਆ ਜਾਂਦਾ, ਸੁੱਕਾ ਏਅਰ ਕਲੀਨਰ ਆ ਜਾਂਦਾ, ਵੀ ਜਿਹੜਾ ਆਪਾਂ ਨੂੰ ਡੇਲੀ ਰੂਟੀਨ ਦੇ ਵਿੱਚ ਕੀ ਹੈ, ਧੂੜ ਮਿੱਟੀ ਦਾ ਕੰਮ ਕਿਸਾਨ ਭਰਾ ਕਰਦਾ ਹੈ, ਤਾਂ ਇਹ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਇਹ ਇਹਦਾ ਕੂਲੈਂਟ ਵਾਲਾ ਟੈਂਕ ਆ ਗਿਆ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਜੇ ਆਪਾਂ ਇਹਦੀ ਡੀਜ਼ਲ ਟੈਂਕ ਦੀ ਗੱਲ ਕਰੀਏ ਤਾਂ 70 ਲੀਟਰ ਦਾ ਆਪਾਂ ਨੂੰ ਡੀਜ਼ਲ ਟੈਂਕ ਇਹਦੇ ਵਿੱਚ।
ਅੱਛਾ, 70 ਲੀਟਰ ਦੀ ਕਰਤੀ ਇਹਦੀ ਟੈਂਕੀ।
ਹਾਂਜੀ
ਚਲੋ ਇਹ ਵੀ ਕਿਸਾਨਾਂ ਦਾ ਦੁੱਖ ਦੂਰ ਕੀਤਾ ਵੀ ਅੱਗੇ 50 ਲੀਟਰ ਦੀ ਟੈਂਕੀ ਹੁੰਦੀ ਸੀ ਤੇ ਮੰਨ ਲਓ ਫਿਰ ਪੂਰੀ ਦਿਹਾੜੀ ਟਰੈਕਟਰ ਖੇਤ ਦੇ ਵਿੱਚ ਆਪਾਂ ਜਦੋਂ ਕੰਮ ਲੈਂਦੇ ਆ ਤਾਂ ਨਹੀਂ ਕੰਮ ਕਰਦਾ ਸੀਗਾ। 70 ਲੀਟਰ ਦੀ ਟੈਂਕੀ ਹੁਣ ਲਗਭਗ ਹਰੇਕ ਟਰੈਕਟਰ ਚਲੋ ਨਹੀਂ ਦਿੰਦਾਗਾ, ਇਹਨਾਂ ਨੇ 70 ਲੀਟਰ ਦਾ ਟੈਂਕ ਵੀ ਦੇ ਰੱਖਿਆ ਮਿੱਤਰੋ, ਜੋ ਕਿ ਬਹੁਤ ਵਧੀਆ ਗੱਲ ਹੈ।
ਹਾਂਜੀ
ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ weight ਇਹਦੇ ਨਾਲ ਦੇ ਰਹੀ ਹੈ ਕੰਪਨੀ, ਏਅਰ ਕਲੀਨਰ ਇਹਦਾ ਸੁੱਕਾ ਆ ਰਿਹਾ। ਬਾਕੀ ਇੰਜਣ ਦੇ ਬਾਰੇ ਦੱਸਣਗੇ ਆਪਾਂ ਨੂੰ ਇਹ। ਤੇ ਸਭ ਤੋਂ ਵੱਡੀ ਗੱਲ ਇਹ ਲੱਗੀ ਮੈਨੂੰ ਇਹਦੇ 'ਚ ਜਿਵੇਂ ਕੰਪਨੀ ਫਿਟਡ ਹੀ ਟਰਬੋ ਆ ਰਹੀ ਹੈ ਟਰੈਕਟਰ ਦੇ ਵਿੱਚ, ਇਹਦੇ ਬਾਰੇ ਦੱਸੋ ਜੀ, ਟਰਬੋ ਦੇ ਨਾਲ ਹੋਰ ਆਪਣੇ ਕੀ ਐਡ ਔਨ ਕੀਤਾ ਹੋਇਆ?
ਹਾਂਜੀ, ਟਰਬੋ ਲੱਗੀ ਵੀ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਦਾ ਜੋ ਡੀਜ਼ਲ ਪੰਪ ਹੈ ਉਹ ਇਨਲਾਈਨ ਹੈ, ਉਹਦੇ ਵਿੱਚ ਵੀ ਜੋ MPC unit ਲਾਈ ਉਹਦੇ ਬਾਰੇ ਵੀ ਦੱਸ ਦਿਆਂਗੇ।
ਠੀਕ ਹੈ ਜੀ। ਅੱਛਾ, MPC unit ਵੀ ਨਾਲ ਹੀ ਆ ਰਹੀ ਹੈ ਇਹਦੇ।
ਜੀ ਜੀ ਜੀ, ਉਹ ਵੀ ਵਿਖਾਵਾਂਗੇ।
ਲਓ ਵੀ ਕਿਸਾਨ ਵੀਰੋ, ਇਹ ਸਭ ਤੋਂ ਵੱਡੀ ਜਿਹੜਾ ਦੁੱਖ ਚੱਕਤਾ। ਬਹੁਤ ਸਾਰੀਆਂ ਕੰਪਨੀਆਂ 'ਚ ਆਪਾਂ ਟਰੈਕਟਰ ਲੈ ਲੈਂਦੇ ਹਾਂ, ਬਾਅਦ ਦੇ ਵਿੱਚ ਮੋਡੀਫਾਈ ਦੇ ਨਾਮ ਨੂੰ ਆਪਾਂ ਨੂੰ ਲੁੱਟਿਆ ਜਾਂਦਾ, ਫਿਰ ਉਹਦੇ ਵਾਸਤੇ ਵੀ MPC unit ਲਾਉਣੀ। ਇਹ ਦੇਖੋ ਕੰਪਨੀ ਫਿਟਡ ਹੀ ਇਹਦੇ MPC unit ਵੀ ਲੱਗਿਆ ਹੋਇਆ ਟਰੈਕਟਰ ਦੇ ਨਾਲ ਹੀ, ਤੇ ਇਹ ਬਹੁਤ ਵੱਡੀ ਗੱਲ ਹੈ।
ਕੰਪਨੀ ਫਿਟਡ।
ਟਰਬੋ, MPC unit, ਟੈਂਕੀ 70 ਲੀਟਰ ਦੀ ਵੀ, ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਸੀ ਸਾਰੀਆਂ ਦੁੱਖ ਚੱਕਤੇ ਇਹਨਾਂ ਨੇ ਕੰਪਨੀ ਵਾਲਿਆਂ ਨੇ। ਤੇ ਬਾਕੀ ਵੀ ਦੇਖੋ ਇਹਦੀ 4 ਵੀਲ ਦੀ ਸ਼ਾਫਟ ਮੈਸੀ ਦੀ ਸਭ ਦੀਆਂ ਥੱਲੇ ਇਹਦੀ ਸਾਈਡ ਤੇ ਹੈ, ਜਿਹਦੇ ਵਿੱਚ ਥੱਲੇ ਮਾਲ ਲਿਪਟਣ ਦਾ ਜਾਂ ਸ਼ਾਫਟ ਥੱਲੇ ਲੱਗਣ ਦਾ ਡਰ ਸਭ ਤੋਂ ਘੱਟ ਹੈ। ਤੇ ਬਾਕੀ ਇਹਦਾ ਜਿਹੜਾ ਗਰਾਊਂਡ ਕਲੀਅਰੈਂਸ ਹੁੰਦਾ ਫਿਰ ਹੋਰ ਵੱਧ ਜਾਂਦਾ, ਕਿਉਂ ਸ਼ਾਫਟ ਉੱਚੀ ਹੋਊਗੀ ਤਾਂ ਥੱਲੇ ਕੋਈ ਆਪਾਂ ਨੂੰ ਡਰ ਨਹੀਂਗਾ ਵੀ ਟਰੈਕਟਰ ਥੱਲੇ ਟੱਚ ਕਰ ਜੂਗਾ।
ਬਾਕੀ ਗੱਲ ਕਰ ਲੈਂਦੇ ਆਪਾਂ ਇਹਦੇ ਹਿੱਸੇ ਬਾਰੇ। ਹਿੱਸੇ ਬਾਰੇ ਵੀ ਇਹ ਦੱਸਣਗੇ, ਕਿਉਂਕਿ ਹੋਰ ਕੰਪਨੀਆਂ ਸਾਰੇ ਕੋਈ ਹੋਰ ਕਿਸੇ ਕੰਪਨੀ ਦਾ ਲਾਈ ਜਾਂਦੀ, ਕੋਈ ਕਿਸੇ ਦਾ। ਇਹਦਾ ਸਭ ਤੋਂ ਅਲੱਗ ਹੀ ਤਰ੍ਹਾਂ ਦਾ ਬਣਿਆ ਹੋਇਆ ਹਿੱਸਾ, ਨਾਲੇ ਟਾਇਰ ਵੀ 9 5 24 ਵਾਲੇ ਆ।
ਹਾਂਜੀ, ਇਹਦਾ ਜਿਹੜਾ ਫਰੰਟ ਐਕਸਲ ਹੈ ਜੀ, ਇਹ ਮਤਲਬ ਮੈਸੀ ਦਾ ਖੁਦ ਦਾ ਹੀ ਡਿਜ਼ਾਈਨ ਹੈ ਇਹ।
ਅੱਛਾ ਜੀ।
ਇਹ ਆਪਾਂ ਨੂੰ ਇਹਦੇ ਵਿੱਚ ਫਰੰਟ ਐਕਸਲ ਜਿਹੜੇ ਦੋਨੇ ਪਹੀਏ, ਇਹ ਪਲੈਨਟਰੀ ਡਰਾਈਵ ਮਿਲ ਜਾਂਦੀ ਹੈ।
ਅੱਛਾ ਅੱਛਾ ਜੀ।
ਪੀਡੀ ਇਹਨਾਂ ਦੇ ਪੀਡੀ ਐਕਸਲ ਹੈ ਫਰੰਟ, ਪਲੈਨਟਰੀ ਇਹਦੇ ਲੱਗੀ ਹੋਈ ਹੈ ਤੇ ਫੁੱਲੀ ਹੈਵੀ ਜੋ ਆਪਾਂ ਨੂੰ
ਹਾਂਜੀ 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 ਹਾਂਜੀ। ਹਿੱਸਾ ਦੇਖੋ ਮਿੱਤਰੋ ਇਹਦਾ ਕਿੰਨਾ ਹੈਵੀ ਹੈ ਦੂਜੇ ਹਿੱਸਿਆਂ ਦੇ ਮੁਕਾਬਲੇ।
ਫਰੰਟ ਐਕਸਲ ਮਿਲ ਜਾਂਦਾ।
ਜਿਹੜੇ ਦੂਜੇ ਕੰਪਨੀਆਂ ਬਾਹਰੋਂ ਲਈ ਜਾਂਦੀਆਂ, ਕਰਾਰੋ ਦਾ ਲਾ ਲੈਂਦੇ ਆ ਜਾਂ ਕੋਈ ਹੋਰ ਲਾ ਲੈਂਦੇ ਆ, ਇਹਨਾਂ ਦਾ ਹਿੱਸਾ ਦੇਖੋ ਕਿੰਨਾ ਸ਼ਾਨਦਾਰ ਬਣਿਆ। ਤੇ ਸਭ ਤੋਂ ਵੱਡੀ ਚੀਜ਼ ਆਪਾਂ ਵੀਡੀਓ ਦੇ ਵਿੱਚ ਦੇਖਦੇ ਰਹਿੰਦੇ ਆ ਵੀ ਆਹ ਜਿਹੜੀ 4 ਵੀਲ ਦੇ ਸਭ ਤੋਂ ਵੱਡੀ ਦਿੱਕਤ ਹੁੰਦੀ ਹੈ, ਇਹ ਹੱਬ ਹੁੰਦੀ ਜਿਹੜੀ ਬਹੁਤ ਬਾਹਰ ਹੁੰਦੀ ਹੈ। ਜਦੋਂ ਇਹ ਬਾਹਰ ਹੋਊਗੀ ਟੱਚ ਕਰਨ ਦਾ ਡਰ ਰਹਿੰਦਾ। ਇਹਦੇ ਦੇਖੋ ਮਿੱਤਰੋ ਵਿੱਚ ਆ ਜਮਾਂ, ਟਾਇਰ ਬਾਹਰ ਪਏ ਆ, ਹੱਬ ਵਿੱਚ ਹੈ।
ਹਾਂਜੀ, ਟਰਨਿੰਗ ਰੇਡੀਏਸ਼ਨ ਵੀ ਇਹਦੇ ਚ ਆਪਾਂ ਨੂੰ ਬਹੁਤ ਵਧੀਆ ਮਿਲ ਜਾਂਦਾ ਹੈ।
ਅੱਛਾ ਜੀ।
ਹਾਂਜੀ, ਤਾਂ ਪਲੈਨਟਰੀ ਹਿੱਸਾ ਹੈਗਾ, ਤਾਂ ਕੱਲ ਨੂੰ ਜਿਵੇਂ ਮੰਨ ਕੇ ਚੱਲੋ ਟਾਇਰ ਤੇ ਝਟਕਾ ਲੱਗਦਾ ਕੋਈ ਵੀ 100 kg ਦਾ, ਤਾਂ ਇਹਦੀ ਪਲੈਨਟਰੀ ਹੈ ਜੋ 66% ਤੱਕ ਉਹ ਝਟਕਾ ਇੱਥੇ ਹੀ ਖਤਮ ਕਰ ਦਿੰਦੀ ਹੈ।
ਠੀਕ ਹੈ ਜੀ।
ਹਾਂਜੀ, ਤਾਂ ਵੀ ਜਿਹੜੀ ਹਿੱਸੇ ਦੀ ਆਪਾਂ ਨੂੰ ਲਾਈਫ ਹੈ ਉਹ ਆਪਾਂ ਨੂੰ ਬਹੁਤ ਵਧੀਆ ਲੰਮੀ ਮਿਲ ਜਾਂਦੀ ਹੈ।
ਠੀਕ ਹੈ।
ਹਾਂਜੀ, ਤਾਂ ਫਿਰ ਉਸ ਤੋਂ ਬਾਅਦ ਜੋ ਇਹਦਾ ਡਬਲ ਐਕਟਿੰਗ ਜਿਹੜਾ ਪਾਵਰ ਸਟੀਅਰਿੰਗ ਹੈ, ਪੰਪ, ਹਾਂਜੀ ਹਾਂਜੀ।
ਅੱਛਾ ਜੀ, ਡਬਲ ਐਕਟਿੰਗ ਪੰਪ ਲੱਗਿਆ ਹੋਇਆ। ਲਓ ਵੀ ਮਿੱਤਰੋ, ਇਹ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਇਹਦੇ 'ਚ ਬਹੁਤ ਵਧੀਆ ਕਰੀਆਂ ਹੋਈਆਂ, ਵੀ ਜਿਵੇਂ ਬਹੁਤ ਕੰਪਨੀਆਂ ਨੇ ਸਿੰਗਲ ਕਰਤੇ 4 ਵੀਲ ਹੋਣ ਦੇ ਬਾਵਜੂਦ, ਇਹਦੇ 4 ਵੀਲ ਦੇ ਡਬਲ ਐਕਟਿੰਗ ਲੱਗਿਆ ਹੋਇਆ। ਡਬਲ ਐਕਟਿੰਗ ਹੀ ਕਾਮਯਾਬ ਹੈ। ਸਿਲੰਡਰ ਵਧੀਆ ਲੱਗਿਆ ਹੋਇਆ। ਬਾਕੀ ਇੰਜਣ ਬਾਰੇ।
ਫਿਰ ਇਹਦੇ ਵਿੱਚ ਇੰਜਨ ਮੈਸੀ ਦਾ ਖੁਦ ਦਾ ਸਿੰਪਸਨ ਸੁਪਰ ਟਾਰਕ ਇੰਜਨ
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦਾ ਹੈ। ਸੁਪਰ ਟਾਰਕ ਕਿਉਂ ਕਿਹਾ ਜਾਂਦਾ, ਥੋੜਾ ਜਿਹਾ ਉਹ ਵੀ ਮੈਂ ਤੁਹਾਨੂੰ ਦੱਸ ਦਿਆਂ। ਇਹਦੀ ਮਤਲਬ ਡਿਜ਼ਾਈਨ ਜੋ ਕੰਪਨੀ ਦਾ ਹੈ, ਇਹਦੀ ਜੋ ਸਟ੍ਰੋਕ ਲੈਂਥ ਹੈ, ਪਿਸਟਨ ਆਪਣਾ ਉੱਪਰ ਤੋਂ ਨੀਚੇ ਚੱਲਣਾ ਹੁੰਦਾ, ਨੀਚੇ ਕਰੈਂਕ ਦੇ ਹੈਂਡਲ ਲੱਗਿਆ ਹੋਇਆ, ਤਾਂ ਜਿੰਨਾ ਡਾਇਆ ਉਹ ਵੱਡਾ ਹੋਊਗਾ ਤਾਂ ਓਨਾ ਹੀ ਆਪਾਂ ਨੂੰ ਜਿਹੜਾ ਆਪਣਾ ਬੈਕਅਪ ਟਾਰਕ ਹੈ ਉਹ ਵੱਧ ਮਿਲੂਗਾ। ਤਾਂ ਇਹਦਾ ਜੋ ਸਟ੍ਰੋਕ ਲੈਂਥ ਹੈ ਉਹ ਆਮ ਕੰਪਨੀ ਦੇ ਜੋ ਇੰਜਨ ਹੈ ਉਹਨਾਂ ਨਾਲੋਂ ਜ਼ਿਆਦਾ ਹੈ, 127 mm ਆ ਜਾਂਦਾ ਹੈ।
ਠੀਕ ਹੈ ਜੀ।
ਸੁਪਰ ਟਾਰਕ ਇੰਜਨ ਆਪਾਂ ਬੋਲਦੇ ਨੇ ਇਹਨੂੰ, 50 HP ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਗੇਅਰ ਬਾਕਸ ਇਸ ਟਰੈਕਟਰ ਦੇ ਵਿੱਚ, ਤਾਂ 12 ਸਪੀਡਾਂ ਇਹਦੀਆਂ ਅੱਗੇ ਦੀਆਂ, 4 ਸਪੀਡਾਂ ਰਿਵਰਸ ਦੀਆਂ ਆਪਾਂ ਨੂੰ ਮਿਲ ਜਾਂਦੀਆਂ।
ਰਿਵਰਸ ਦੀਆਂ ਮਿਲ ਜਾਂਦੀ।
ਹਾਂਜੀ, ਫੁੱਲੀ ਕਨਸਟੈਂਟ ਮੈਸ ਗੇਅਰ ਬਾਕਸ ਹੈ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ, ABCD ਆਪਾਂ ਕਹਿ ਸਕਦੇ ਹਾਂ, ਇਹ ਵੀ ਹਾਈ ਲੋ ਹੈ, ਇਹ ਵੀ ਹਾਈ ਲੋ ਹੈ।
ਠੀਕ ਹੈ ਜੀ। ਯਾਨੀ ਕਿ 4 ਸਪੀਡਾਂ ਹਾਈ ਲੋ ਦੀਆਂ ਆਈਆਂ ਇਹਦੇ ਵਿੱਚ।
12, ਹਾਂਜੀ, ਤਾਂ ਵੀ 4 ਸਪੀਡਾਂ ਰਿਵਰਸ ਦੀਆਂ ਆਪਾਂ ਨੂੰ ਮਿਲ ਜਾਂਦੀਆਂ, 12 ਸਪੀਡਾਂ ਆਪਾਂ ਨੂੰ ਫਾਰਵਰਡ ਦੀਆਂ ਮਿਲ ਜਾਂਦੀਆਂ। ਵੀ ਇੱਕ ਗੇਅਰ ਦੇ ਵਿੱਚ ਆਪਾਂ ਨੂੰ 4 ਸਪੀਡਾਂ ਮਿਲ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਫਿਰ ਇਹਦਾ ਜੋ ਡਿਜੀਟਲ ਮੀਟਰ, ਇਹ ਵਿਖਾ ਦਿਓ ਤੁਸੀਂ। ਡਿਜੀਟਲ ਮੀਟਰ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦਾ ਹੈ।
ਤਾਂ ਇਹਦੇ ਵਿੱਚ ਇਹ ਵਾਲਾ ਜੋ ਮੀਟਰ ਹੈ, ਇਹ ਹਾਈਡ੍ਰੋਲਿਕ ਦਾ, ਜੋ ਲਿਫਟ ਆਪਾਂ ਕਿੰਨੀ ਮਤਲਬ ਅਪ ਡਾਊਨ ਕਰਦੇ ਹਾਂ, ਤਾਂ ਉਹ ਇੱਥੋਂ ਦੱਸੂਗਾ ਆਪਾਂ ਨੂੰ।
ਹਾਂਜੀ। ਅੱਛਾ ਜੀ। ਅੱਛਾ, ਇਹਦੇ ਲਿਫਟ ਦਾ ਵੀ ਮੀਟਰ ਲੱਗਿਆ ਹੋਇਆ ਵੀ ਲਿਫਟ ਜਿੰਨੀ ਅਪ ਡਾਊਨ ਹੈ ਉਹ ਠੀਕ ਹੈ।
ਹਾਂਜੀ ਹਾਂਜੀ, ਜਿੰਨੀ ਆਪਾਂ ਗਹਿਰਾਈ ਨੀਚੇ ਲੈ ਰਹੇ ਹਾਂ ਜਾਂ ਆਪਾਂ ਲਿਫਟ ਨੂੰ ਉੱਪਰ ਲੈ ਕੇ ਆ ਰਹੇ ਹਾਂ, ਤਾਂ ਇਹ ਮੀਟਰ ਦੱਸੂਗਾ।
ਗਹਿਰਾਈ। ਹਾਂਜੀ।
ਬਾਕੀ ਇਹਦੇ ਵਿੱਚ ਹੀਟਿੰਗ ਦਾ, ਡੀਜ਼ਲ ਦਾ, ਉਹ ਸਾਰੀਆਂ ਚੀਜ਼ਾਂ ਇਹ ਸਹੀ ਹੈ।
ਲਓ ਵੀ ਮਿੱਤਰੋ, ਮੀਟਰ ਵਾਲੇ ਵੀ ਪੂਰੇ ਵੱਟ ਕੱਢ ਰੱਖੇ ਆ। ਦੇਖੋ ਗੱਡੀ ਤਰ੍ਹਾਂ ਮੀਟਰ ਦੇ ਵਿੱਚ ਜਿਹੜਾ ਫੰਕਸ਼ਨ ਕਿਸੇ ਨੇ ਹਜੇ ਸੋਚਿਆ ਵੀ ਨਹੀਂ, ਇਹਨਾਂ ਨੇ ਪਾ ਰੱਖਿਆ। ਜੋ ਆਪਣੀ ਲਿਫਟ ਦੀ ਗਹਿਰਾਈ ਹੁੰਦੀ ਉਹ ਵੀ ਦੱਸਦੀ। ਹੁਣ ਵੀ ਦੇਖੋ ਮੌਕੇ ਤੇ ਜਿਵੇਂ ਲਿਫਟ ਦੀ ਮਾੜੀ ਮੋਟੀ ਚੱਕੀ ਖੜੀ ਪਈ ਹੈ, ਤਾਂ ਇਹ ਸੂਈ ਉੱਪਰ ਹੀ ਹੈ ਮੀਟਰ ਵਾਲੀ। ਬਾਕੀ ਇਹਦੇ 'ਚ ਸਾਰੇ ਆ ਹੀ ਗਏ ਜਿਹੜੇ ਨਾਰਮਲ ਟਰੈਕਟਰਾਂ ਦੇ ਵਿੱਚ ਸਾਰੇ ਹੁੰਦੇ ਆ। ਇਹ RPM metre ਆ ਗਿਆ, ਇਹ ਡੀਜ਼ਲ ਵਾਲੀ ਗੇਜ ਆ ਤੇ ਟੈਂਪਰੇਚਰ ਗੇਜ, ਬਾਕੀ ਸਾਰੇ ਹੈਗੇ ਹੀ ਆ ਫੀਚਰ। ਤੇ ਇਹ ਨਵਾਂ ਐਡ ਔਨ ਫੀਚਰ ਇੱਕ ਹੋਇਆ ਹੋਇਆ ਇਹਦੇ ਵਿੱਚ ਲਿਫਟ ਵਾਲਾ, ਜਿਹਦੇ ਕਰਕੇ ਇਹਨੂੰ ਹੋਰ ਵੀ ਵਧੀਆ ਬਣਾਉਂਦਾ ਟਰੈਕਟਰ ਨੂੰ। ਬਾਕੀ ਗੇਅਰ ਤੁਹਾਨੂੰ ਦੱਸ ਹੀ ਦਿੱਤੇ ਵੀ 4 ਸਪੀਡਾਂ ਕਰਤੀਆਂ ਇਸ ਸਾਈਡ, ਜਿਵੇਂ 3 ਗੇਅਰ, 3 ਚੌਕਾ 12 ਤੇ 4 ਹੋ ਗਏ ਰਿਵਰਸ ਦੇ ਤੇ 12 ਫੋਰਵਰਡ ਦੇ ਗੇਅਰ ਆ ਇਹਦੇ ਵਿੱਚ। ਤੇ ਬਾਕੀ ਇੰਜਨ ਬਾਰੇ ਤੁਹਾਨੂੰ ਦੇਤੀ ਜਾਣਕਾਰੀ ਹੁਣ ਜੀ।
ਹਾਂਜੀ, 4 ਵੀਲ ਡਰਾਈਵ ਦਾ ਇਹ ਵਾਲਾ ਲੀਵਰ ਦੇਤਾ।
ਅੱਛਾ, ਇਹ 4 ਵੀਲ ਡਰਾਈਵ ਦਾ ਆ ਗਿਆ ਲਿਫਟ।
ਹਾਂਜੀ, ਫਿਰ ਇੱਕ ਖਾਸ ਗੱਲ, ਜਿਵੇਂ ਆਪਾਂ ਟਰੈਕਟਰ ਚੱਲਦਾ ਹੈ, ਕਲੱਚ ਪਲੇਟ ਗਰਮ, ਜਿਵੇਂ ਹੁਣ ਜਿਵੇਂ ਜਿਵੇਂ ਗਰਮ ਹੁੰਦੀ ਹੈਗੀ ਹੈ, ਭਾਫ ਬਣਦੀ ਹੈਗੀ ਹੈ, ਤਾਂ ਉਹਦੇ ਵਾਸਤੇ ਜੋ ਅੰਦਰ ਗੈਸ ਹੈ ਉਹ ਨਿਕਲਦੀ ਰਹੇ, ਉਹਦੇ ਵਾਸਤੇ ਇਹ ਵਾਲੀ।
ਹਾਂਜੀ। ਅੱਛਾ ਜੀ। ਅੱਛਾ, ਗੈਸ ਨਿਕਲਣ ਵਾਸਤੇ ਪਾਈਪ ਲੱਗੀ ਹੋਈ ਸਪੈਸ਼ਲ।
ਹਾਂਜੀ, ਇੱਥੋਂ ਆਪਣੀ ਗੈਸ ਪਾਸ ਹੁੰਦੀ ਰਹੂਗੀ, ਤਾਂ ਕਲੱਚ ਦੀ ਜੋ ਲਾਈਫ ਆਪਾਂ ਨੂੰ ਅੱਛੀ ਮਿਲ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਲਿਫਟ ਬਾਰੇ ਇਹਦੇ ਕੁਝ ਦੱਸੋ ਜੀ, ਲਿਫਟ ਮੈਸੀ ਦੀ।
ਹਾਂਜੀ, ਜੋ ਲੀਵਰ ਇਹ ਆਪਣਾ ਪੋਜੀਸ਼ਨ ਲੀਵਰ ਹੈ ਜੀ, ਇਹ ਡਰਾਫਟ ਲੀਵਰ ਜਿਹਨੂੰ ਕਹਿ ਦਿੰਦੇ ਹਾਂ ਆਪਾਂ। ਤਾਂ ਇਹਦੇ ਪੋਜੀਸ਼ਨ ਲੀਵਰ ਦੇ ਵਿੱਚ ਵੀ ਦੋ ਫੀਚਰ ਹੁੰਦੇ ਆ।
ਹਾਂਜੀ।
ਜਿਵੇਂ ਇੱਥੇ ਲਿਖਿਆ ਹੁੰਦਾ ਹੈ ਫਾਸਟ ਤੇ ਸਲੋ।
ਠੀਕ ਹੈ ਜੀ।
ਜੇ ਆਪਾਂ ਲੀਵਰ ਨੂੰ ਇੱਥੇ ਆਪਰੇਟ ਕਰਦੇ ਹਾਂ, ਤਾਂ ਜੋ ਲਿਫਟ ਆਪਣੀ ਆਪਾਂ ਉੱਪਰ ਕਰਕੇ ਨੀਚੇ ਕਰਾਂਗੇ ਤਾਂ ਫਾਸਟ ਕੰਮ ਕਰੂਗੀ।
ਹਾਂਜੀ।
ਜੇ ਆਪਾਂ ਇਸ ਨੂੰ ਆਪਾਂ ਸਲੋ ਤੇ ਬੰਨ ਲਾਂਗੇ, ਤਾਂ ਆਪਾਂ ਲਿਫਟ ਜਿਵੇਂ ਆਪਾਂ ਉਠਾ ਲਈ ਪੂਰੀ, ਤਾਂ ਇਹਨੂੰ ਇੱਕਦਮ ਆਪਾਂ ਥੱਲੇ ਕਰ ਦਿਆਂਗੇ ਤਾਂ ਲਿਫਟ ਆਪਣੀ ਸਲੋ ਥੱਲੇ ਆਊਗੀ।
ਅੱਛਾ ਜੀ। ਹਾਂਜੀ। ਹਾਂਜੀ। ਸਲੋ। ਠੀਕ ਹੈ ਜੀ।
ਜਿਹਦੇ 'ਚ ਆਪਣਾ ਪਿੱਛੇ ਕੋਈ ਵੀ ਇੰਪਲੀਮੈਂਟ ਹੈ, ਜਿਵੇਂ ਬਿਜਾਈ ਸੀਡ ਡਰਿਲ ਆਪਾਂ ਪਾ ਰੱਖੀ ਹੈ, ਤਾਂ ਉਹ ਇੱਕਦਮ ਡਿੱਗਣ ਕਰਕੇ ਬੀਜ ਵੀ ਖਿਲਰਦਾ ਜਾਂ ਕਈ ਵਾਰੀ ਫਾਲੀ ਟੁੱਟਣ ਦਾ ਡਰ ਹੁੰਦਾ, ਤਾਂ ਉਦੋਂ ਆਪਾਂ ਸਲੋ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਇਹਦਾ ਲੀਵਰ ਜੋ ਆਪਾਂ ਡੈਪਥ ਸੈੱਟ ਕਰਨੀ ਹੈ, ਡਰਾਫਟ ਲੀਵਰ ਇਹ ਆ ਗਿਆ ਇਹਦਾ।
ਠੀਕ ਹੈ ਜੀ।
ਤੇ ਫਿਰ ਇਹਦੇ ਵਿੱਚ ਜੋ ਡਿਸਟ੍ਰੀਬਿਊਟਰ ਹੈ, ਉਹ ਵੀ ਮਤਲਬ ਡਰਾਈਵਰ ਦੇ ਕੋਲ ਹੀ ਕਰਤਾ, ਇੱਥੋਂ ਆਸਾਨੀ ਨਾਲ ਆਪਰੇਟ ਕਰ ਸਕਦਾ ਡਿਸਟ੍ਰੀਬਿਊਟਰ ਦਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਤਾਂ ਲਿਫਟ ਦੀ ਆਪਾਂ ਗੱਲ ਕਰ ਰਹੇ ਸੀ। ਇਹਦੇ ਵਿੱਚ ਲਿਫਟ ਪੰਪ ਜੋ ਕਿ ਕੰਪਨੀ ਤਿੰਨ ਦੇ ਰਹੀ ਹੈ, ਤਿੰਨ ਲਿਫਟ ਪੰਪ ਹੈ ਜੀ।
ਅੱਛਾ, 3 ਲਿਫਟ ਪੰਪ ਲੱਗੇ ਹੋਏ ਆ ਇਹਨੂੰ।
ਇਹਦੇ ਵਿੱਚ ਜਿਵੇਂ ਇੱਥੇ ਆਪਾਂ ਵੇਖਾਂਗੇ, ਇੱਕ lift pump specially power steering ਦਾ ਜੋ ਕੰਮ ਹੈ ਉਹ ਕਰੂਗਾ, ਇੱਕ ਡਿਸਟ੍ਰੀਬਿਊਟਰ ਡਬਲ ਡਿਸਟ੍ਰੀਬਿਊਟਰ ਦਾ ਜੋ ਆਪਾਂ ਬੋਲਦੇ ਨੇ, ਹਾਂਜੀ, ਉਹਦੇ ਵਾਸਤੇ ਕੰਮ ਕਰੂਗਾ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਦਾ ਆ ਗਿਆ।
ਇਹਦਾ ਜੋ ਖੁਦ ਦਾ ਹਾਈਡ੍ਰੋਲਿਕ ਲਿਫਟ ਪੰਪ ਹੈ, ਉਹ ਇਹਦਾ ਪਿਛਲੇ ਹਿੱਸੇ ਦੇ ਵਿੱਚ CL ਦੇ ਵਿੱਚ ਡੁੱਬਿਆ ਹੋਇਆ ਆਪਾਂ ਨੂੰ ਮਿਲਦਾ ਹੈ ਮੈਸੀ ਦੇ।
ਲਿਫਟ ਹੈ ਜੋ। ਅੱਛਾ ਜੀ। ਅੱਛਾ, 3 ਲਿਫਟ ਪੰਪ ਲੱਗੇ ਹੋਏ ਆ ਇਹਨੂੰ।
ਹਾਂਜੀ, ਲਿਫਟ ਪੰਪ ਤਿੰਨ ਇਹਦੇ ਵਿੱਚ, ਤਿੰਨਾਂ ਦਾ ਅਲੱਗ-ਅਲੱਗ ਜੋ ਜਿਵੇਂ ਤੁਹਾਨੂੰ ਦੱਸਿਆ ਆਪਾਂ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਜੋ ਇਹਦੀ ਲਿਫਟ ਦੀ ਕਪੈਸਿਟੀ ਹੈ, ਉਹ 2500 kg ਕਰਤੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਲਿਫਟ ਕਪੈਸਿਟੀ ਆਪਾਂ ਨੂੰ 2500 kg, ਹਾਂਜੀ, 25 ਕੁਇੰਟਲ ਲਿਫਟ ਕਪੈਸਿਟੀ ਆਪਾਂ ਨੂੰ ਮਿਲ ਜਾਂਦੀ ਹੈ।
ਯਾਨੀ ਕਿ 25 ਕੁਆਂਟਲ ਹੋ ਗਈ। ਅੱਜ ਕੱਲ੍ਹ ਦੇ ਜਿਵੇਂ ਸੁਪਰ ਸੀਡਰ ਹੈਵੀ ਇੰਪਲੀਮੈਂਟ ਆ, ਉਹਨਾਂ ਵਾਸਤੇ 25 ਕੁਆਂਟਲ ਦੀ ਲਿਫਟ ਹੋਣੀ ਬਹੁਤ ਜ਼ਰੂਰੀ ਹੈ। ਫਿਰ ਸਾਈਡਾਂ ਤੇ ਜੈਕ ਜੁੱਕ ਜੇ ਨਹੀਂ ਲਵਾਉਣੇ ਪੈਂਦੇ, ਲੋੜ ਨਹੀਂ ਪੈਂਦੀ ਗੀ। ਪਹਿਲਾਂ ਹੀ ਕੰਪਨੀ ਨੇ ਇਹ ਪੂਰਾ ਵਧੀਆ ਕੰਮ ਕਰਕੇ ਦਿੱਤਾ ਇਹਦੇ 'ਚ।
ਹਾਂਜੀ ਹਾਂ, ਫੁੱਲੀ ਹੈਵੀ ਆ, ਆਪਾਂ ਜੈਕ ਇੱਥੇ ਵਿਖਾ ਸਕਦੇ ਹਾਂ, ਫੁੱਲੀ ਹੈਵੀ ਜੋ ਚੈੱਕ ਚੈਨ ਦੇ ਵਿੱਚ ਦਿੱਤੇ ਹੋਏ ਹੈ।
ਦੇਖੋ ਮਿੱਤਰੋ, ਲਿੰਕਾਂ ਲੁੰਕਾਂ ਦੇਖੋ ਕਿੰਨੀਆਂ ਵਧੀਆ ਬਣਾਈਆਂ ਟਰੈਕਟਰ ਦੀਆਂ, ਫੁੱਲ ਹੈਵੀ ਕਰਤਾ ਪਿਛਲੇ ਪਾਸਿਓਂ ਵੀ ਇਹ।
ਹਾਂਜੀ, ਦੋਨੋਂ ਸਾਈਡ ਹੈ ਜੋ ਆਪਾਂ ਇਹ ਦੋਨੋਂ ਐਡਜਸਟੇਬਲ ਕਰਤਾ ਵੀ ਆਪਾਂ।
ਐਡਜਸਟਮੈਂਟ। ਅੱਛਾ ਜੀ, ਦੋਨੇ ਸਾਈਡ ਲਾਤੀਆਂ।
ਹਾਂਜੀ, ਕੋਣ ਜਿਹੜੀ ਵੀ ਸਾਈਡ ਆਪਾਂ ਸੈੱਟ ਕਰਨੀ ਹੋਵੇ ਇੱਥੋਂ ਐਡਜਸਟ ਕਰ ਸਕਦੇ ਹਾਂ ਆਪਾਂ।
ਠੀਕ ਹੈ। ਅੱਛਾ ਅੱਛਾ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਜੇ ਆਪਾਂ ਇਹਦੇ ਵਿੱਚ ਗੱਲ ਕਰੀਏ ਤਾਂ ਇਹਦੇ ਜੋ ਪਿਛਲੇ ਟਾਇਰ 16 9 28 ਦੇ ਆ ਜਾਂਦੇ ਆ, ਅਗਲੇ ਤੁਹਾਨੂੰ ਦੱਸੇ ਸੀ 9 5 20 ਦੇ, 9 5 24 ਦੇ ਆ ਜਾਂਦੇ ਅਗਲੇ, ਪਿਛਲੇ 16 9 28 ਦੇ ਆ ਜਾਂਦੇ ਆ।
ਹਾਂਜੀ, ਠੀਕ ਹੈ। ਹਾਂਜੀ।
ਤਾਂ ਪਿਛਲੇ ਟਾਇਰਾਂ ਦੇ ਜੋ weight ਹੈ ਇਹ ਵੀ ਕੰਪਨੀ ਫਿਟਡ ਆਪਾਂ ਨੂੰ।
ਅੱਛਾ, ਇਹ ਵੀ ਕੰਪਨੀ ਨਾਲ ਹੀ ਦੇ ਰਹੀ ਹੈ ਵੇਟ।
ਹਾਂਜੀ, weight ਆਪਾਂ ਨੂੰ 35 35 kg ਦੇ ਪਿਛਲੇ ਵੀ ਕੰਪਨੀ ਫਿਟਡ ਮਿਲ ਜਾਂਦੇ ਆ।
ਠੀਕ ਹੈ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਜੋ ਇਹਦਾ ਪਿਛਲਾ ਜੋ ਹਿੱਸਾ ਹੈ ਇਹ ਆਪਾਂ ਨੂੰ ਪਲੈਨਟਰੀ ਡਰਾਈਵ ਮਿਲ ਜਾਂਦਾ ਹੈ।
ਅੱਛਾ ਜੀ।
ਹਾਂਜੀ, ਇੱਥੋਂ ਆਪਾਂ ਵਿਖਾਵਾਂਗੇ ਤਾਂ ਫੁੱਲੀ ਹੈਵੀ ਹਿੱਸਾ ਇਹਦੇ ਵਿੱਚ ਮਿਲ ਜਾਂਦਾ ਹੈ। ਤਾਂ ਇਹਦੇ ਵਿੱਚ ਪੂਰੇ ਵਿੱਚ ਸੀਐਲ ਹੈ, ਇੱਥੋਂ ਤੱਕ ਸੀਐਲ ਇਹਦੇ ਵਿੱਚ ਮਿਲ ਜਾਂਦਾ ਹੈ, ਜਿਹਦੇ ਨਾਲ ਹਿੱਸੇ ਦੀ ਜੋ ਲਾਈਫ ਹੈ ਉਹ ਬਹੁਤ ਜ਼ਿਆਦਾ ਵਧੀਆ ਮਿਲਦੀ ਹੈ ਆਪਾਂ ਨੂੰ।
ਅੱਛਾ ਜੀ। ਹਾਂਜੀ।
ਜੇ ਆਪਾਂ ਬ੍ਰੇਕਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਇਲ ਬ੍ਰੇਕ ਟਰੈਕਟਰ ਹੈ ਇਹ, ਚਾਰ ਚਾਰ ਪਲੇਟ ਆਪਾਂ ਨੂੰ ਦੋਨੇ ਸਾਈਡ ਮਿਲ ਜਾਂਦੀ।
ਅੱਛਾ ਜੀ। ਅੱਛਾ, ਇਹ ਵੀ ਇਹਦੇ ਵਿੱਚ ਹੀ ਲੱਗੀਆਂ ਹੋਈਆਂ ਪਲੇਟਾਂ ਵੀ ਅਲੱਗ ਤੋਂ ਨੇ ਡਰਮ ਬਣੇ ਹੋਏ ਤੇ ਵੀ ਇਹਦੇ ਵਿੱਚ ਹੀ ਹੈ ਜੋ ਵੀ ਹੈ।
ਹਾਂਜੀ ਹਾਂਜੀ, 8 ਪਲੇਟਾਂ। ਹਾਂਜੀ, 8 ਪਲੇਟਾਂ ਇਹਦੇ ਵਿੱਚ ਆਪਾਂ ਨੂੰ ਬ੍ਰੇਕ ਦੀਆਂ ਮਿਲ ਜਾਂਦੀਆਂ, ਜਿਹਦੇ ਨਾਲ ਬ੍ਰੇਕ ਦੀ ਜੋ ਲਾਈਫ ਹੈ ਉਹ ਬਹੁਤ ਅੱਛੀ ਮਿਲ ਜਾਂਦੀ ਹੈ ਤੇ ਸੇਫਟੀ ਬਹੁਤ ਅੱਛੀ ਆਪਾਂ ਨੂੰ ਮਿਲ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ, ਤਾਂ ਪਲੈਨਟਰੀ ਦਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀਗਾ ਵੀ ਪਲੈਨਟਰੀ ਡਰਾਈਵ ਹਿੱਸਾ ਹੋਣ ਕਰਕੇ ਜੋ ਇਹਦਾ ਜਿਵੇਂ ਟਾਇਰ ਤੇ 100 ਕਿਲੋ ਦਾ ਝਟਕਾ ਜੇ ਲੱਗਦਾ ਤਾਂ ਉਹ 66% ਪਲੈਨਟਰੀ ਇਹਦੀ ਖਤਮ ਕਰ ਦਿੰਦੀ ਹੈ। ਤਾਂ ਅੰਦਰ ਆਪਣਾ ਜੋ ਗੇਅਰ ਬਾਕਸ ਦੀ ਜਾਂ ਕਰਾਊਨ ਪਿਨੀਅਨ ਦੀ ਆਪਾਂ ਕਹੀਏ ਲਾਈਫ ਆਪਾਂ ਨੂੰ ਬਹੁਤ ਅੱਛੀ ਮਿਲ ਜਾਂਦੀ ਹੈ। ਹਾਂਜੀ, ਤੇ ਉਸ ਤੋਂ ਬਾਅਦ ਮਤਲਬ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਵੀ ਸਮਾਰਟ, ਇਹ ਲਿਖਣ ਵਾਲੀ ਇਕੱਲਾ ਸਮਾਰਟ ਨਹੀਂਗਾ, ਇਹਦੇ ਵਿੱਚ ਜੋ ਆਪਾਂ ਨੂੰ ਰਿਮੋਟ ਦਾ ਫੀਚਰ ਮਿਲ ਜਾਂਦਾ ਹੈ, ਸਮਾਰਟ ਵਰਕ ਜੋ ਇਹ ਕਰਦਾ। ਤਾਂ ਇਹਦੇ ਵਿੱਚ ਤਿੰਨ ਆਪਾਂ ਨੂੰ ਫੀਚਰ ਮਿਲ ਜਾਂਦੇ ਆ ਰਿਮੋਟ ਦੇ ਵਿੱਚ। ਜਿਵੇਂ ਆਪਾਂ ਲੌਕ ਦਾ ਆ ਗਿਆ, ਲੌਕ ਆਪਾਂ ਟਰੈਕਟਰ ਕਰਤਾ, ਇੱਕ ਵਾਰੀ ਇੰਡੀਕੇਟਰ ਜੋ ਬਲਿੰਕ ਕਰਦਾ ਇਹਦਾ, ਤਾਂ ਲੌਕ ਹੋਣ ਤੋਂ ਬਾਅਦ ਜਿਵੇਂ ਟਰੈਕਟਰ ਆਪਣਾ ਘਰੇ ਖੜਾ ਹੈ, ਕਈ ਵਾਰ ਬੱਚੇ ਸੈਲਫ ਮਾਰ ਦਿੰਦੇ ਆ, ਜਾਂ ਖੇਤ ਵਿੱਚ ਖੜਾ ਹੈ, ਕਈ ਵਾਰ ਅਣਜਾਣ ਡਰਾਈਵਰ ਬੈਠ ਕੇ ਉਹ ਚਾਬੀ ਘੁਮਾ ਦਿੰਦਾ, ਤਾਂ ਆਪਣਾ ਟਰੈਕਟਰ ਲੌਕ ਹੈ ਤਾਂ ਆਪਣਾ ਟਰੈਕਟਰ ਸਟਾਰਟ ਨਹੀਂ ਹੋਊਗਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਫਿਰ ਇਹ ਅਨਲੌਕ ਨੂੰ ਆਪਾਂ ਕਰਾਂਗੇ ਤਾਂ ਦੋ ਵਾਰ ਇਹਦਾ ਇੰਡੀਕੇਟਰ ਬਲਿੰਕ ਕਰੂਗਾ। ਤਾਂ ਉਸ ਲੌਕ ਅਨਲੌਕ ਆ ਗਿਆ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਲੀਡ ਤੇ ਲੋਕੇਟ, ਤਿੰਨ ਫੀਚਰ ਹੈ ਜੀ ਇਹਦੇ ਵਿੱਚ, ਲੌਕ, ਲੀਡ, ਲੌਕ, ਲੋਕੇਟ। ਤਾਂ ਆਪਾਂ ਉਸ ਤੋਂ ਬਾਅਦ ਲੋਕੇਟ ਦਾ ਆਪਸ਼ਨ ਆ ਗਿਆ, ਇਹ 6 ਵਾਰ ਬਲਿੰਕ ਕਰੂਗਾ ਲੋਕੇਟ ਬਟਨ ਦਬਾਉਣ ਤੇ। ਜਿਵੇਂ ਆਪਣਾ ਟਰੈਕਟਰ ਰਾਤ ਦੇ ਹਨੇਰੇ ਵਿੱਚ ਕਿਤੇ ਖੜਾ ਜਾਂ ਆਪਾਂ ਬਾਜ਼ਾਰ ਗਏ, ਆਪਣੇ ਨਾਲ ਦੇ ਟਰੈਕਟਰ ਹੋਰ ਦੋ ਚਾਰ ਖੜੇ ਆ, ਤਾਂ ਆਪਾਂ ਪਹਿਚਾਣ ਕਰਨੀ ਵੀ ਆਪਣਾ ਟਰੈਕਟਰ ਰਾਤ ਦੇ ਹਨੇਰੇ 'ਚ ਕਿੱਥੇ ਖੜਾ, ਤਾਂ ਆਪਾਂ ਲੋਕੇਟ ਬਟਨ ਦਬਾਂਗੇ ਤਾਂ ਆਪਣਾ ਇੰਡੀਕੇਟਰ ਜਿਹੜਾ 6 ਵਾਰ ਬਲਿੰਕ ਕਰੂਗਾ। ਫਿਰ ਉਸ ਤੋਂ ਬਾਅਦ ਇੱਕ ਲੀਡ ਦਾ ਇਹਦੇ ਵਿੱਚ ਆਪਾਂ ਨੂੰ ਆਪਸ਼ਨ ਮਿਲ ਜਾਂਦਾ ਹੈ। ਜਿਵੇਂ ਆਪਾਂ ਰਾਤ ਨੂੰ ਖੇਤ ਦੇ ਵਿੱਚ ਇੱਥੇ ਟਰੈਕਟਰ ਠੱਲਤਾ, ਕਿਤੇ ਆਪਾਂ ਦੂਰ ਜਾਣਾ, ਆਪਾਂ ਲੀਡ ਲੈਣੀ ਹੈ ਟਰੈਕਟਰ ਤੋਂ, ਤਾਂ ਇਹ ਲੀਡ ਵੀ ਦੇਊਗਾ। ਜਾਂ ਰਾਤ ਨੂੰ ਆਪਾਂ ਗੈਰਾਜ ਦੇ ਵਿੱਚ ਟਰੈਕਟਰ ਰੋਕ ਕੇ, ਵਿਹੜੇ ਦੇ ਵਿੱਚ ਹਨੇਰਾ ਹੈ ਤਾਂ ਅੰਦਰ ਜਾਣਾ ਹੈ, ਤਾਂ ਆਪਾਂ ਲੌਕ ਵਾਲਾ ਬਟਨ ਹੈ ਜੋ ਥੋੜੀ ਦੇਰ ਪ੍ਰੈਸ ਕਰਕੇ ਰੱਖਾਂਗੇ ਤਾਂ ਇਹਦੀ ਲਾਈਟ ਆਪੇ ਔਨ ਹੋ ਜਾਣੀ ਹੈ। ਤਾਂ ਇਹ 30 ਸਕਿੰਟ ਤੱਕ ਚੱਲਦੀ ਰਹਿਣੀ ਹੈ, ਉਸ ਤੋਂ ਬਾਅਦ ਇਹ ਆਪਣੇ ਆਪ ਬੰਦ ਹੋ ਜਾਣੀ ਹੈ। ਆਪਾਂ ਨੂੰ ਟਰੈਕਟਰ ਦੇ ਕੋਲ ਆ ਕੇ ਲਾਈਟ ਨਹੀਂ ਬੰਦ ਕਰਨ ਦੀ ਲੋੜ। ਇਹ ਇਹਦੇ ਰਿਮੋਟ ਦੇ ਵਿੱਚ ਜੋ ਤਿੰਨ ਫੀਚਰ ਮਿਲ ਜਾਂਦੇ ਆ, ਲੌਕ, ਲੀਡ, ਲੋਕੇਟ।
ਲਓ ਵੀ ਮਿੱਤਰੋ, ਪਰਾਲੀ ਵਾਲੇ 'ਚ ਵੀ ਆਪਾਂ ਜ਼ੋਰ ਵੇਖ ਲਿਆ ਟਰੈਕਟਰ ਦਾ ਥੋੜਾ ਜਿਹਾ। ਹੁਣ ਤਵੀਆਂ ਮਾਰੇ ਵਾਲਾ ਐਤਕੀ ਥੋੜਾ ਜ਼ਿਆਦਾ ਚੱਲਿਆ ਸਿਸਟਮ, ਕਿਉਂਕਿ ਪਰਾਲੀਆਂ ਪਰੂਲੀਆਂ ਚੱਕੀਆਂ ਗਈਆਂ ਸੀ। ਤੇ ਆਪਾਂ ਪਰਾਲੀ ਵਾਲੇ 'ਚ ਵੀ ਗੇੜਾ ਲਾ ਕੇ ਹੋਰ ਦੇਖ ਲੈਂਦੇ ਆ, ਤਾਂ ਚੈੱਕ ਕਰ ਲੈਂਦੇ ਆ ਜ਼ੋਰ, ਤੇ ਥੋੜਾ ਜਿਹਾ ਵਾਹੇ ਵਾਲੇ 'ਚ ਵੀ ਦੇਣੇ ਆ ਵੀ ਟਰੈਕਟਰ ਦਾ ਤੋਰਾ ਕਿੰਨਾ ਕੁ ਹੈ। ਇਹ ਦੇਖੋ, ਇਹ ਨਾਲ ਹੀ ਇਹਦੇ ਵੇਟ ਵੂਟ ਲੱਗਿਆ ਆਇਆ, ਜੋ ਵੀ ਵੇਟ ਆਇਆ, ਤੇ ਸੁਪਰ ਸੀਡਰ ਫੁੱਲ ਭਾਰਾ, ਮਿੱਟੀ ਹੈ ਪਿੱਛੇ, ਫੇਰ ਵੀ ਟਰੈਕਟਰ ਇੰਨਾ ਨਹੀਂ ਉੱਠ ਰਿਹਾ ਹੈਗਾ। ਚਲੋ ਥੋੜਾ ਬਹੁਤ ਤਾਂ ਆਪਾਂ ਨੂੰ ਵੀ ਪਤਾ, ਆਪਾਂ ਇੰਨਾ ਇੰਨਾ ਵੇਟ ਲਵਾਉਣੇ ਆ, ਬਾਹਰ ਖਰਚਾ ਕਰਦੇ ਆ ਟਰੈਕਟਰਾਂ ਤੇ, ਤੇ ਵੀ ਟਰੈਕਟਰ ਉੱਠੂਗਾ। ਪਰ ਇਹ ਕੰਪਨੀ ਵੱਲੋਂ ਵੇਟ ਆਏ ਆ, ਕੋਈ ਬਾਹਰੋਂ ਕੁਝ ਨਹੀਂ ਲਾਇਆ ਇਹਦੇ 'ਚ। MPC unit, turbo, ਸਾਰਾ ਕੁਝ ਕੰਪਨੀ ਵੱਲੋਂ ਆਇਆ। ਜੇ ਆਪਾਂ ਕੱਲ ਨੂੰ ਇਹਨੂੰ ਮਾੜਾ ਮੋਟਾ ਟਰੈਕਟਰ ਨੂੰ ਕਰਨਾ ਚਾਹੁੰਦੇ ਆ ਆਪਦੇ ਮੁਤਾਬਿਕ ਤਾਂ ਹੋ ਸਕਦਾ, ਇਹਦੇ 'ਚ ਬਾਹਲਾ ਖਰਚਾ ਨਹੀਂ। ਆਵਾਜ਼ ਸੁਣੋ ਟਰੈਕਟਰ ਦੀ ਪਹਿਲਾਂ ਤਾਂ। ਤੇ ਲਓ ਬਈ, ਹੁਣ ਚੈੱਕ ਕਰੋ ਇਹਦਾ ਤੋਰਾ। ਵਾਹੇ ਹੋਏ ਵਾਹਣ 'ਚ ਵੇਹਨੇ ਆ, ਚੱਕਰੀ ਬਣਾਤੀ ਫੜ ਕੇ ਸੁਪਰ ਸੀਡਰ ਦੀ। ਕੋਈ ਟਾਪਲਿੰਗ ਨਾਲ ਨਹੀਂ ਛੇੜਛਾੜ ਵੀ ਟਾਪਲਿੰਗ ਖੋਲੀ ਹੈ, ਜਮਾਂ ਬੰਦ ਟਾਪਲਿੰਗ ਹੈ। ਤੇ ਸਾਹਮਣੇ ਮਿੱਟੀ ਵੇਖੋ ਇਹਦੇ ਵੀ। ਵਧੀਆ ਟਰੈਕਟਰ ਖਚਾਈ ਜਿੰਨੀ 50 ਹਾਰਸ ਪਾਵਰ ਨੂੰ ਕਰਨੀ ਚਾਹੀਦੀ ਹੈ ਤੇ 50 ਹਾਰਸ ਪਾਵਰ ਓਨੀ ਕਰੀ ਜਾਂਦਾ। ਇਹ ਵੇਖੋ ਪਿੱਛੇ ਖੜੀ ਪਰਾਲੀ ਹੈ। ਆ ਮੰਨ ਲਓ ਵੀ ਦੂਜਾ ਗੇੜਾ ਮੰਨੋ ਤੁਸੀਂ ਇਹਦਾ, ਆ ਦੋ ਵਾਰੀ ਵੱਜ ਗਿਆ ਤੇ ਇੱਥੇ ਜਮਾਂ ਸਾਫ਼ ਕਰਤਾ ਇਹਨੇ। ਹੁਣ ਇਹਦੇ ਪਿੱਛੇ ਕੁਝ ਨਹੀਂ ਰਿਹਾਗਾ। ਇਹ ਦੇਖੋ, ਦੋਨੇ ਲੀਵਰ ਥੱਲੇ ਸਿੱਟ ਤੇ ਤੇ ਛੱਡਤਾ ਟਰੈਕਟਰ। ਦੋਨੇ ਲੀਵਰ ਥੱਲੇ ਸਿੱਟ ਤੇ ਤੇ ਫੁੱਲ ਕਰਚੇ ਆ ਸਾਹਮਣੇ ਦੇਖੋ। ਤੇ ਮਗਰਲੇ ਪਾਸੇ ਦੇਖੋ ਸਫਾਈ, ਐ ਰੜਕ ਕੱਢੀ ਆਉਂਦਾ ਜਮਾਂ, ਦਾਬ ਦੂਬ ਕੁਛ ਨਹੀਂ, ਮਾੜਾ ਮੋਟਾ ਦਬਦਾ ਤਾਂ ਅੱਡ ਗੱਲ ਹੈ। ਫੁੱਲ RPM ਕਰ ਰੱਖਿਆ 2000 ਚੱਕਰਾਂ ਦੇ, ਪੂਰੇ ਐ ਜਾਨ ਲਾਉਂਦਾ। 1800 ਤੇ ਕਰਕੇ ਛੱਡਤਾ। ਤੇ ਸਫਾਈ ਚੈੱਕ ਕਰਿਓ ਤੁਸੀਂ ਮਗਰਲੇ ਪਾਸੇ ਦੀ, ਕੋਈ ਐ ਨਹੀਂ ਕਿ ਟਾਪਲਿੰਗ ਉਹ ਕਰੀ ਹੋਈ ਆ। ਦੇਖੋ, ਆਵਾਜ਼ ਟਰੈਕਟਰ ਇੰਨੀ ਬਦਲ ਜਾਂਦਾ, ਐ ਲੱਗਦਾ ਦਬ ਗਿਆ, ਪਰ ਦਬਦਾ ਦੁਬਦਾ ਨਹੀਂ, ਅੰਡਰ ਲੋਡ ਹੀ ਆ ਜਾਂਦਾ ਇਹ। ਹੁਣ ਮਗਰਲੇ ਪਾਸੇ ਚੈੱਕ ਕਰੋ ਕਰਾਂ ਇਹਦੇ।
ਵੀ ਇੰਨੀ ਪਰਾਲੀ ਦੇ ਵਿੱਚ ਆਪਾਂ ਨੂੰ 50 HP tractor ਇੰਨੀ ਸਫਾਈ ਦੇਈ ਜਾਂਦਾ, ਹੋਰ ਆਪਾਂ ਕੀ ਭਾਲਦੇ ਆ ਟਰੈਕਟਰ ਤੋਂ? ਚਲੋ ਬਾਹਲਾ ਵੱਡਾ ਟਰੈਕਟਰ ਹੋਵੇ ਤਾਂ ਆਪਾਂ ਵੀ ਕਹਿੰਦੇ ਆ ਵੀ ਕਰਚੇ ਛੱਡ ਤੇ ਹੋਰ ਕਰਤਾ। ਫੁੱਲ ਸਫਾਈ ਆ ਦੇਖੋ ਗੇੜੇ ਦੇ ਵਿੱਚ, ਚੂਰਾ ਬਣਾਈ ਆਉਂਦਾ ਪਰਾਲੀ ਦਾ। ਤੇ ਨਾਲੇ ਇਹ ਕੋਈ ਗੇੜਾ ਐਵੇਂ ਨਹੀਂਗਾ, ਕੰਪੈਨ ਵਾਲੀ ਲਿੱਦ ਵਾਲਾ ਗੇੜਾ ਹੈ। ਸਾਹਮਣੇ ਕੰਪੈਨ ਨੇ ਲਿੱਦ ਵੀ ਸਿੱਟੀ ਹੋਈ ਹੈ ਵਿੱਚ, ਕਿਉਂਕਿ ਝੋਨਾ ਉੱਚਾ ਵੱਢਣ ਕਰਕੇ ਲਿੱਦ ਘੱਟ ਹੈ ਨਾ। ਪਰ ਫਿਰ ਵੀ ਮੈਸੀ ਦੀ ਪਰਫਾਰਮੈਂਸ ਚੈੱਕ ਕਰੋ ਤੁਸੀਂ। ਹੁਣ ਦੇਖੋ ਸਫਾਈ, ਆਹ ਦੇਖੋ ਡੈਪਥ ਦੇਖੋ ਥੱਲੇ, ਕੋਈ ਐ ਨਹੀਂਗਾ ਵੀ ਦੋ ਦੋ ਉਂਗਲਾਂ ਲੱਗੀ ਜਾਂਦਾ, ਪੂਰਾ ਟਿਕਾ ਕੇ ਲੱਗਦਾ ਥੱਲੇ ਵੀ। ਕੋਈ RPM ਨਹੀਂ ਡ੍ਰੌਪ ਕਰਦਾ, ਕੋਈ ਸਲੈਂਸਰ ਚੋਂ ਧੂੰਏਂ ਦੀ ਲਾਟ ਨਹੀਂ ਮਾਰਦਾ, ਜਿੰਨਾ ਮਰਜ਼ੀ ਦੱਬੀ ਜਾਂਦਾ, ਐਨ ਟਿਕਾ ਕੇ ਚੱਲੀ ਜਾਂਦਾ ਟਰੈਕਟਰ। ਬਹੁਤ ਹੀ ਵਧੀਆ ਪਰਫਾਰਮੈਂਸ ਆ। ਵਾਹ ਸੁਣੋ ਟਰੈਕਟਰ ਦੇ, ਅੱਗ ਕੱਢੀ ਜਾਂਦਾ। ਆਹ ਦੇਖੋ, ਇੰਨੀ ਪਰਾਲੀ ਦੇ ਵਿੱਚ ਵੀ ਅਗਲੇ ਪਾਸੇ ਇੰਨੀ ਮਿੱਟੀ ਹੈ। ਆਹ ਦੇਖੋ ਪਰਾਲੀ, ਕੰਬਾਈਨ ਦੀ ਲਿੱਦ ਵਾਲਾ ਗੇੜਾ ਆ, ਵਿੱਚ ਪਈ ਆ ਜਿੰਨੀ ਕੁ ਹੈਗੀ ਆ। ਚਲੋ ਪਰਾਲੀ ਘੱਟ ਹੋਊਗੀ, ਪਰ ਫੇਰ ਵੀ ਟਰੈਕਟਰ ਦੀ ਪਰਫਾਰਮੈਂਸ ਦੇਖੋ, ਐਡੇ ਐਡੇ ਕਰਚੇ ਆ।